ਕਹਿੰਦੇ ਕਿ ਜਿਹੜੇ ਵੀ ਕਿਸੇ ਵਿਅਕਤੀ ਨੂੰ ਜੇ ਕੋਈ ਮੌਤ ਦੀ ਸਜ਼ਾ ਮਿਲਦੀ ਹੈ ਤਾਂ ਉਹਦੇ 'ਚ ਉਹਦੇ ਕੋਲੇ ਹੁਣ ਦੋ ਆਪਸ਼ਨ ਅੱਗੇ ਤੋਂ ਹੋਇਆ ਕਰਨਗੇ, ਫਾਂਸੀ ਵਾਲਾ ਅਤੇ ਦੂਸਰਾ ਜਾਂ ਫਿਰ ਕੋਈ ਇੰਜੈਕਸ਼ਨ ਵਗੈਰਾ ਇੰਜੈਕਟ ਕਰਕੇ। ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ, ਇਹ ਕੀ ਚੀਜ਼ ਹੈ, ਕੀ ਮਸਲਾ ਹੈ ਪੂਰਾ ਇਹ?
ਨਹੀਂ, ਦੇਖੋ, ਜਿਹੜਾ ਹੁਣ ਮਸਲਾ ਹੈ ਉਹ ਇਹ ਹੋਆ ਕਿ ਇੱਕ ਪਟੀਸ਼ਨ ਗਈ ਹੈ ਸ਼ਾਇਦ ਸੁਪਰੀਮ ਕੋਰਟ ਦੇ ਵਿੱਚ, ਤੇ ਜਿਹਦੇ 'ਚ ਇਹ ਕਿਹਾ ਗਿਆ ਕਿ ਜੋ ਹੈਂਗਿੰਗ ਹੈ, ਮਤਲਬ ਕਿ ਫਾਹੇ ਲਾਉਣਾ, ਇਹਦੇ ਮੁਕਾਬਲੇ ਆਸਾਨ ਮੌਤ ਹੈ ਇੰਜੈਕਸ਼ਨ ਦੇ ਕੇ ਮਾਰਨਾ।
ਜੀ। ਹੂੰ।
ਤੇ ਬਈ ਜਿਹੜਾ ਮਰਨ ਵਾਲਾ ਹੈ ਉਹਦੇ ਕੋਲ ਆਪਸ਼ਨ ਦੋ ਹੋਣੇ ਚਾਹੀਦੇ ਆ ਕਿ ਉਹਨੇ ਕਿਹੜੀ ਮੌਤ ਮਰਨਾ।
ਹੂੰ।
ਹੁਣ ਇਹ ਵੀ ਵੈਸੇ ਤੇ ਬੜਾ ਉਦਾਰਵਾਦੀ ਰਵੱਈਆ ਨਾ ਕਿ ਮਰਨ ਵਾਲੇ ਨੂੰ ਵੀ ਪੁੱਛਿਆ ਜਾਵੇ ਕਿ ਕਿਸ ਢੰਗ ਨਾਲ ਮਰੇਗਾ, ਮਰਨਾ ਤੇ ਹੈ।
ਜੀ, ਬਿਲਕੁਲ।
ਤਾਂ ਮਤਲਬ ਕਿ ਪੂਰੇ ਸੰਸਾਰ ਦੇ ਕਈ ਮੁਲਕ ਕੈਪੀਟਲ ਪਨਿਸ਼ਮੈਂਟ ਨੂੰ ਵੈਸੇ ਤਾਂ ਖਤਮ ਕਰ ਚੁੱਕੇ ਨੇ, ਪਰ ਕਈ ਮੁਲਕਾਂ 'ਚ ਇਹ ਚੱਲਣ ਹੈ।
ਜੀ।
ਹੁਣ ਅਮਰੀਕਾ ਦੇ ਵਿੱਚ ਦੱਸਦੇ ਆ ਕਿ ਸ਼ਾਇਦ ਪੰਜਾਹ ਦੇ ਲਗਭਗ ਐਸੇ ਸਟੇਟ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਮਤਲਬ ਕਿ ਜਿਹੜੀ ਪ੍ਰਣਾਲੀ ਹੈ ਉਹ ਅਪਣਾਈ ਹੋਈ ਆ ਕਿ ਇੰਜੈਕਸ਼ਨ ਲਾਓ ਤੇ ਬੰਦੇ ਨੂੰ ਟਪਕਾਓ।
ਹੂੰ।
ਹੁਣ ਇੱਧਰੋਂ ਮਸਲਾ ਪਤਾ ਕੀ, ਅੱਛਾ ਜਿਹੜੀ ਹੈਂਗਿੰਗ ਹੁੰਦੀ ਆ, ਤੁਸੀਂ ਤਾਂ ਫਿਲਮਾਂ 'ਚ ਦੇਖਦੇ ਹੋਵੋਗੇ, ਉਹ ਰੱਸਾ ਜਿਹਾ ਆਉਂਦੇ, ਉਹ ਆਉਂਦਾ ਚੰਗਾ ਤਕੜਾ ਭਲਵਾਨ ਜਿਹਾ ਟਾਈਪ ਦਾ ਬੰਦਾ, ਉਹ ਡੋਲੇ ਡੋਲੇ ਉਹਨੂੰ ਉਹਨੇ ਕਾਲਾ ਕੂਲਾ ਤੇਲ ਜਿਹਾ ਲਾਇਆ ਤੇ ਉਹ ਆਉਂਦਾ ਤੇ ਉਹ ਉਹ ਪਾਉਂਦਾ ਉੱਤੇ ਘੁੱਫੂ ਜਿਹਾ ਉਹਦੇ ਚਿਹਰੇ ਤੇ, ਤੇ ਉਹ ਰੱਸਾ ਖਿੱਚਦਾ ਪਟਕ ਦੇਣੀ ਤੇ ਬੰਦਾ ਅਗਲਾ ਸੀਨ ਚੱਲ ਕੱਟ ਅਗਲਾ ਸੀਨ।
ਹਾਂ ਜੀ, ਉਹ ਹੂੰ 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 ਹੂੰ। ਹਾਂ, ਬਿਲਕੁਲ, ਹਨੇਰਾ ਹੋ ਜਾਂਦਾ ਤੇ ਬਸ ਇੰਨਾ ਕੀ ਹੀ ਦੇਖਦੇ ਹਾਂ ਆਪਾਂ।
ਨਹੀਂ ਸਰ, ਨਹੀਂ ਨਹੀਂ, ਇਹ ਬਹੁਤ ਮਤਲਬ ਕਿ ਕਈ ਘੰਟੇ ਪਹਿਲਾਂ ਕਵਾਇਦ ਸ਼ੁਰੂ ਹੋ ਜਾਂਦੀ ਹੈ।
ਜੀ।
ਇੱਕ ਪੁਤਲਾ ਬਣਾਇਆ ਜਾਂਦਾ ਹੈ ਉਸ ਵਜ਼ਨ ਦਾ, ਉਹਨੂੰ ਲਟਕਾਇਆ ਜਾਂਦਾ ਹੈ ਕਿ ਰੱਸਾ ਨਾ ਟੁੱਟੇ, ਸਮਝਦੇ ਹੋ ਨਾ?
ਹੂੰ।
ਉਹਦੀ ਪ੍ਰੈਕਟਿਸ ਹੁੰਦੀ ਹੈ, ਰਿਹਰਸਲ ਹੁੰਦੀ ਹੈ ਬਕਾਇਦਾ ਕਈ ਕਈ ਦਿਨ ਪਹਿਲਾਂ, ਫਿਰ ਉਹਨੂੰ ਅੰਜਾਮ ਦਿੱਤਾ ਜਾਂਦਾ।
ਜੀ।
ਔਰ ਜਦੋਂ ਹੈਂਗਿੰਗ ਹੁੰਦੀ ਆ, ਜਦੋਂ ਕਿਸੇ ਨੂੰ ਫਾਹੇ ਦਿੰਦੇ ਆ ਨਾ ਸੂਖਮ ਸਾਹਿਬ, ਉਹ ਡੈੱਡ ਬੋਡੀ ਕਈ ਮਿੰਟ, ਮੇਰੇ ਖਿਆਲ ਦੇ ਨਾਲ ਜੇ ਮੈਂ ਅੰਦਾਜ਼ਾ ਲਾਵਾਂ ਕੋਈ ਪੱਚੀ ਤੀਹ ਚਾਲੀ ਮਿੰਟ ਉਹ ਡੈੱਡ ਬੋਡੀ ਲਮਕਾਈ ਜਾਂਦੀ ਹੈ ਕਿ ਸਾਹ ਨਾ ਬਚੇ।
ਹੂੰ, ਇੱਕ ਮਿੱਤਰ ਦੱਸ ਰਹੇ ਨੇ ਚਾਲੀ ਮਿੰਟ ਤੱਕ, ਬਲਜਿੰਦਰ ਸਿੰਘ ਜੀ ਦੱਸ ਰਹੇ ਨੇ।
ਹਾਂ ਬਿਲਕੁਲ, ਤੁਸੀਂ ਲਾ ਲਓ ਵੀ ਫਿਰ ਤਾਂ ਲਗਭਗ ਪੌਣਾ ਘੰਟਾ ਹੀ ਹੋ ਗਿਆ ਨਾ।
ਜੀ।
ਤਾਂ ਉਹ ਡੈੱਡ ਬੋਡੀ ਲਮਕਦੀ ਰਹਿੰਦੀ ਆ, ਉਹ ਜਿਹੜੀ ਡੂੰਘੀ ਜਗ੍ਹਾ ਹੁੰਦੀ ਉਹਨੂੰ ਖੂਹ ਵੀ ਕਹਿ ਦਿੰਦੇ ਨੇ।
ਹੂੰ।
ਤੇ ਮਤਲਬ ਕਿ ਇਸ ਤਰ੍ਹਾਂ ਇਹ ਸਾਰਾ ਕੁਝ ਹੁੰਦਾ ਹੈ। ਤਾਂ ਇਹ ਇੱਕ ਪੱਖ ਹੈ, ਪਰ ਹੁਣ ਨੀਤੀਗਤ ਫੈਸਲਾ ਤੇ ਸਰਕਾਰ ਨੇ ਲੈਣਾ ਨਾ, ਉਹਦੇ ਵਾਸਤੇ ਉਹ ਸਰਕਾਰ ਫੈਸਲਾ ਲੈਂਦੀ ਹੈ ਕਿ ਨਹੀਂ ਲੈਂਦੀ।
ਜੀ।
ਤੇ ਵੈਸੇ ਤੁਹਾਨੂੰ ਪਤਾ ਹੀ ਆ ਕਿ ਇਹਦੇ ਤੇ ਇੱਕ ਕਹਾਣੀ ਵੀ ਬਹੁਤ ਤਗੜੀ ਬਣੀ ਹੈ, ਯਾਦ ਹੈ ਤੁਹਾਨੂੰ? ਬੜੀ ਮੋਟੀਵੇਸ਼ਨਲ ਵੀ ਹੈ। ਕਹਿੰਦੇ ਕਿ ਇੱਕ ਵਾਰੀ ਕਿਸੇ ਨੂੰ ਇੱਦਾਂ ਜ਼ਹਿਰ ਦਾ ਟੀਕਾ ਲਾ ਕੇ ਮਾਰਨਾ ਸੀਗਾ, ਤਾਂ ਮਤਲਬ ਕਿ ਠੀਕ ਹੈ ਨਾ, ਤਾਂ ਉਹ ਕਹਿੰਦੇ ਵੀ ਨਾ ਨਹੀਂ, ਹਾਂ ਉਹ ਨਹੀਂ ਜ਼ਹਿਰ ਦਾ ਟੀਕਾ ਨਹੀਂ, ਦਰਅਸਲ ਕਹਿੰਦੇ ਵੀ ਕਿਸੇ ਕੈਦੀ ਨੂੰ ਪੁੱਛਿਆ ਗਿਆ, ਮਰਨ ਵਾਲੇ ਨੂੰ, ਕਿ ਬਈ ਐਦਾਂ ਕਰਦੇ ਆ ਕਿ ਤੈਨੂੰ ਆਪਸ਼ਨ ਦਿੰਦੇ ਆ ਮਰਨ ਦੇ, ਵੀ ਤੈਨੂੰ ਚੈਨ ਦੀ ਮੌਤ ਦਿੰਦੇ ਆ, ਵੀ ਤੈਨੂੰ ਕੋਬਰਾ ਲੜਾਵਾਂਗੇ, ਥਾਂ ਹੀ ਮਰ ਜਾਏਗਾ, ਵੀ ਐਵੇਂ ਫਾਂਸੀ ਫੂੰਸੀ ਵਾਲੇ ਚੱਕਰ 'ਚ ਨਹੀਂ ਪੈਂਦੇ।
ਹੂੰ।
ਤੇ ਕਹਿੰਦੇ ਕਿ ਜਦੋਂ ਫਾਂਸੀ ਦੀ ਘੜੀ ਆਈ, ਉਹਦੀਆਂ ਅੱਖਾਂ ਉੱਖਾਂ ਬੰਦ ਕਰ ਦਿੱਤੀਆਂ ਤੇ ਮਤਲਬ ਉਹਨੂੰ ਕਿਹਾ ਵੀ ਰੈਡੀ?
ਹੂੰ
ਉਹਨੇ ਕਿਹਾ ਹਾਂ ਜੀ ਠੀਕ ਹੈ। ਤਾਂ ਉਹ ਜਿਵੇਂ ਜਿਵੇਂ ਬੰਦਾ ਆ ਰਿਹਾ ਸੀਗਾ ਟੱਪ ਠੱਪ ਟੱਪ ਕੋਲ, ਤਾਂ ਉਹ ਬੰਦਾ ਮਤਲਬ ਕਿ ਸਮਝ ਰਿਹਾ ਸੀ ਵੀ ਮੌਤ ਕੋਲ ਆ ਗਈ ਆ, ਤੇ ਅਖੀਰ ਉਹਦੀ ਬਾਡੀ ਦੇ ਵਿੱਚ ਡੰਗ ਵੱਜਦਾ ਤੇ ਗਈ ਕਹਾਣੀ।
ਹੂੰ ਜੀ।
ਪਰ ਬੇਸਿਕਲੀ ਕੀ ਹੈ ਕਿ ਉਹ ਉਹਨਾਂ ਨੇ ਕੋਈ ਕੋਬਰਾ ਨਹੀਂ ਸੀ ਲਿਆਂਦਾ, ਇੱਕ ਪਿੰਨ ਮਾਰੀ ਸੀ, ਐਕਸਪੈਰੀਮੈਂਟ ਕੀਤਾ।
ਹੂੰ
ਤੇ ਜਦ ਡਾਕਟਰਾਂ ਨੇ ਦੇਖਿਆ, ਕਹਿੰਦੇ ਕਿ ਅਸਲ ਦੇ ਵਿੱਚ ਸੋਚ ਸੋਚ ਕੇ ਉਹਦੇ ਬਾਡੀ ਦੇ ਅੰਦਰ ਹੀ ਜ਼ਹਿਰ ਇੰਨਾ ਬਣ ਗਿਆ ਸੀਗਾ ਕਿ ਜਦੋਂ ਪਿੰਨ ਉਹਦੀ ਬਾਡੀ 'ਚ ਪ੍ਰਿਕ ਕੀਤੀ ਤਾਂ ਉਹ ਆਪਣੀ ਮੌਤ ਆਪੇ ਮਰ ਗਿਆ।
ਹੂੰ ਮਾਨਸਿਕ ਤੌਰ ਤੇ ਬੰਦਾ ਮਹਿਸੂਸ ਕਰ ਲੈਂਦਾ ਉਸ ਚੀਜ਼ ਹੂੰ।
ਮਤਲਬ ਕਿ ਇੱਕ ਕਹਾਣੀ ਬਣਾਈ ਹੈ। ਹਾਂਜੀ ਹਾਂਜੀ ਹਾਂਜੀ, ਵੀ ਉਹ ਜਿਹੜਾ ਕੈਮੀਕਲ ਲੋਚ ਹੈ ਕਿ ਜਿਹੋ ਜਿਹਾ ਤੁਸੀਂ ਸੋਚੋਗੇ ਉਹੋ ਜਿਹਾ ਫਿਰ ਤੁਹਾਡੇ ਨਾਲ ਹੋ ਵੀ ਜਾਂਦਾ ਜੀ।
ਜਿਵੇਂ ਇੱਕ ਉਦਾਹਰਨ ਉਹ ਘੋੜੇ ਵਾਲੀ ਵੀ ਦਿੰਦੇ ਹੁੰਦੇ ਆ ਕਿ ਰੱਸਾ ਪਾਇਆ ਤੇ ਉਹ ਮੁੜ ਕੇ ਕੁਰਸੀ ਨਾਲ ਹੀ ਉਹ ਰੱਸਾ ਬੰਨਿਆ ਤੇ ਉੱਥੇ ਹੀ ਖੜਾ ਰਹਿੰਦਾ ਉਹ।
ਆ ਉੱਥੇ ਖਲੋਤਾ ਰਿਹਾ ਤਾਂ ਮਾਨਸਿਕਤਾ ਬਣ ਜਾਂਦੀ ਹੈ ਨਾ।
ਨਾ।